ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਤੁਹਾਡਾ ਕੀ ਹਾਲ ਚਾਲ ਹੈ? ਤੇ ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਕੱਲ੍ਹ ਮੈਂ ਵੀਡੀਓ ਬਣਾਈ ਸੀਗੀ ਵੀ ਸਾਡੇ ਏਰੀਆ 'ਚ ਕਾਫੀ ਪਾਣੀ ਆ ਗਿਆ ਹੈ ਤੇ ਕਾਫੀ ਪਾਣੀ ਦੇ ਨਾਲ ਜਿਹੜਾ ਵਾ ਉਹ ਵਿਚਾਰੇ ਜਿਹੜੇ ਗਰੀਬ ਆ, ਉਹਨਾਂ ਲੋਕਾਂ ਨੂੰ ਬਹੁਤ ਹੀ ਨੁਕਸਾਨ ਹੋ ਰਿਹਾ ਹੈ ਤੇ ਡੰਗਰ ਮਾਲ ਦਾ ਨੁਕਸਾਨ ਹੋ ਰਿਹਾ ਹੈ, ਲੋਕਾਂ ਨੂੰ ਰਹਿਣ ਦੀ ਪ੍ਰੋਬਲਮ ਹੋ ਰਹੀ ਹੈ। ਚਲੋ, ਕਾਫੀ ਜਾਣਿਆਂ ਨੇ ਤੁਸੀਂ ਕਮੈਂਟ ਕੀਤੇ, ਬਹੁਤ ਵਧੀਆ ਲੱਗਾ ਕਿ ਕਾਫੀ ਜਾਣੇ ਜਿਹੜੇ ਅਰਦਾਸ ਕਰ ਰਹੇ ਆ ਕਿ ਇਸ ਮੁਸ਼ਕਲ ਘੜੀ ਵਿੱਚ ਸਾਰਿਆਂ ਨੂੰ ਜਿਹੜਾ ਵਾ ਉਹ ਪਾਰ ਲੰਘਾਵੇ ਪਰਮਾਤਮਾ। ਤੇ ਅੱਜ ਦੀ ਵੀਡੀਓ ਵਿੱਚ ਅਸੀਂ ਲੈ ਕੇ ਆਏ ਆ ਤੁਹਾਡੇ ਨਾਲ ਤੇ ਚਿਹਰੇ ਦੇ ਉੱਤੇ ਨਾ ਅਣਚਾਹੇ ਵਾਲ, ਜਿਹਨੂੰ ਫੇਸ਼ੀਅਲ ਹੇਅਰ ਕਹਿ ਦਿੰਦੇ ਨੇ, ਉਹ ਹੋ ਜਾਂਦੇ ਨੇ। ਮੈਂ ਇੱਕ ਦੋ ਵੀਡੀਓ ਅੱਗੇ ਵੀ ਤੁਹਾਡੇ ਨਾਲ ਸ਼ੇਅਰ ਕੀਤੀਆਂ ਸੀਗੀਆਂ, ਬਟ ਕਈ ਕਮੈਂਟ ਬਾਰ-ਬਾਰ ਆਉਂਦੇ ਨੇ ਕਿ ਸਿਸਟਰ ਸਾਨੂੰ, ਭੈਣ ਜੀ ਤੁਸੀਂ ਦੱਸੋ ਕਿ ਇਹ ਚੀਜ਼ ਸਹੀ ਆ, ਇਹਦੇ ਨਾਲ ਜਿਹੜਾ ਇਲਾਜ ਹੋ ਜਾਂਦਾ ਹੈ। ਮੈਂ ਤੁਹਾਨੂੰ ਇੱਕ ਦੋ ਚੀਜ਼ਾਂ ਦੱਸੀਆਂ ਸੀ ਜਿਹਦੇ ਨਾਲ ਅਸੀਂ ਜਿਹੜੇ ਆਪਣੇ ਅਣਚਾਹੇ ਵਾਲ ਆ ਉਹ ਖਤਮ ਕਰ ਸਕਦੇ ਹਾਂ। ਤੇ ਮੈਂ ਤੁਹਾਨੂੰ ਰਿਪਲਾਈ ਵੀ ਕਰਦੀ ਹਾਂ, ਬਟ ਬਾਰ-ਬਾਰ ਕਮੈਂਟ ਆਉਣ ਤੇ ਮੈਂ ਅੱਜ ਤੁਹਾਡੇ ਨਾਲ ਫੇਰ ਵੀਡੀਓ ਦੁਬਾਰਾ ਬਣਾ ਰਹੀ ਹਾਂ। ਇਸ ਚੀਜ਼ ਨੂੰ ਅਸੀਂ ਜਿਹੜਾ ਵਾ 100% ਜਿਹੜਾ ਗਰੰਟੀ ਦੇ ਨਾਲ ਖਤਮ ਕਰ ਸਕਦੇ ਹਾਂ, ਕੋਈ ਘਬਰਾਉਣ ਦੀ ਲੋੜ ਨਹੀਂ। ਇਸ ਦਾ ਪਰਮਾਨੈਂਟ ਹੱਲ ਆ ਜਾਂ ਲੇਜ਼ਰ। ਜਦੋਂ ਸਾਡੇ ਇਸ ਏਰੀਏ ਤੇ ਹਾਰਡ ਵਾਲ ਆ ਜਾਂਦੇ, ਕਈ ਤਾਂ ਲੂਈ ਲੂਈ ਬਰੀਕ ਵਾਲ ਹੁੰਦੇ ਆ ਨਾ, ਉਹ ਤਾਂ ਜਿਹੜਾ ਵਾ ਉਹਦੀ ਟੈਨਸ਼ਨ ਦੀ ਲੋੜ ਨਹੀਂ, ਉਹ ਤਾਂ ਜਿਹੜਾ ਵਾ ਝਟਪਟ ਜਿਹੜੇ ਆਸਾਨੀ ਨਾਲ ਖਤਮ ਕਰ ਸਕਦੇ ਆ। ਬਟ ਜਿਹੜੇ ਹਾਰਡ ਮੋਟੇ ਵਾਲ ਆ ਜਾਂਦੇ ਨੇ ਇੱਧਰ ਇੱਧਰ, ਸਭ ਤੋਂ ਪਹਿਲਾਂ ਇਹਦਾ ਵੀ ਕਾਰਨ ਕੀ ਹੈ ਵੀ ਸਾਡੇ ਵਾਲ ਆਉਂਦੇ ਕਿਉਂ ਨੇ? ਇਹਨਾਂ ਦਾ ਕਾਰਨ ਹੈ ਜੀ ਸਾਡੇ ਹਾਰਮੋਨਸ ਇੰਬੈਲੈਂਸ ਹੋ ਜਾਣਾ, ਥਾਇਰਾਇਡ ਪ੍ਰੋਬਲਮ ਹੋ ਜਾਣੀ, PCOD, ਇਹ ਕਈ ਪ੍ਰੋਬਲਮਸ ਨੇ ਜਿਹਦੇ ਨਾਲ ਜਿਹੜਾ ਵਾ 30, 30 ਪਲੱਸ, 35 ਪਲੱਸ ਇੱਥੇ ਕੁ ਆ ਕੇ ਲੇਡੀਜ਼ ਨੂੰ ਹਾਰਮੋਨਸ ਦੀ ਪ੍ਰੋਬਲਮਸ ਹੋਣ ਲੱਗ ਪੈਂਦੀ ਹੈ, ਕਈ ਵਾਰ ਆਫਟਰ ਪ੍ਰੈਗਨੈਂਸੀ ਹੋਣ ਲੱਗ ਪੈਂਦੀ ਹੈ, ਕਿਉਂਕਿ ਲੇਡੀਜ਼ ਵਿੱਚ ਹਾਰਮੋਨ ਜਿਹੜੇ ਅਪ ਐਂਡ ਡਾਊਨ ਹੁੰਦੇ ਰਹਿੰਦੇ ਨੇ। ਤੇ ਇਹਦੇ ਨਾਲ ਕਈ ਵਾਰੀ ਇਹਨਾਂ ਵਿੱਚ ਜਿਹੜੇ ਮੈਨਸ ਵਾਲੇ, ਮਤਲਬ ਕਿ ਆਦਮੀਆਂ ਵਾਲੇ ਹਾਰਮੋਨ, ਸਾਡੇ ਵਾਲ ਜ਼ਿਆਦਾ ਆਉਣੇ ਸ਼ੁਰੂ ਹੋ ਜਾਂਦੇ ਨੇ। ਤੇ ਇਸ ਚੀਜ਼ ਨੂੰ ਕੰਟਰੋਲ ਕਿਵੇਂ ਕੀਤਾ ਜਾ ਸਕਦਾ? ਮੋਟਾਪਾ ਵੀ ਇਸ ਇੱਕ ਚੀਜ਼ ਇਹਦਾ ਇੱਕ ਜਿਹੜਾ ਵਾ ਵੱਡਾ ਕਾਰਨ ਹੈ, ਕਿਉਂਕਿ ਜਦੋਂ ਸਾਨੂੰ ਮੋਟਾਪਾ ਆ ਜਾਂਦਾ ਨੇ, ਸਾਡਾ ਮੈਟਾਬੋਲਿਜ਼ਮ ਜਿਹੜਾ ਵਾ ਉਹ ਘੱਟ ਕੰਮ ਕਰਦਾ ਹੈ ਤੇ ਇਹਦੇ ਨਾਲ ਜਿਹੜਾ ਵਾ ਸਾਡੀ ਬਾਡੀ ਜਿਹੜੀ ਹੈ ਐਕਟਿਵ ਨਹੀਂ ਰਹਿੰਦੀ, ਲੇਜ਼ੀ ਹੋ ਜਾਂਦੀ ਹੈ। ਸਾਡੇ ਫਿਰ ਹਾਰਮੋਨਸ, ਸਾਨੂੰ ਥਾਇਰਾਇਡ, PCOD, ਇਹ ਪ੍ਰੋਬਲਮਸ ਆਉਣ ਲੱਗ ਪੈਂਦੀਆਂ ਨੇ।
ਤੇ ਇਸ ਤੋਂ ਪਹਿਲਾਂ ਕਿ ਸਾਡਾ ਜਿਹੜਾ ਸਭ ਤੋਂ ਮੇਨ ਕਾਰਨ ਕਿ weight balance ਵਿੱਚ ਰਵੇ, ਜਿਹਦੇ ਨਾਲ ਸਾਨੂੰ ਕੋਈ ਪ੍ਰੋਬਲਮ ਨਾ ਆਵੇ, ਸਭ ਤੋਂ ਪਹਿਲਾਂ ਅਸੀਂ ਜਿਹੜਾ ਵਾ ਅਸੀਂ ਬਾਹਰੋਂ ਤਾਂ ਇਸ ਚੀਜ਼ ਨੂੰ ਖਤਮ ਕਰ ਲਾਂਗੇ ਤੇ ਬਟ ਸਾਨੂੰ ਇਹ ਵੀ ਜ਼ਰੂਰੀ ਹੈ ਕਿ ਇਹ ਅੰਦਰੋਂ ਵੀ ਹੀਲ ਹੋਵੇ। ਤੇ ਇਹਦੇ ਵਾਸਤੇ ਮੈਂ ਤੁਹਾਨੂੰ ਇੱਕ ਡਰਿੰਕ ਦੱਸਦੀ ਹਾਂ ਜਿਹੜੀ ਤੁਸੀਂ ਰੋਜ਼ ਸਵੇਰੇ ਲਓ ਤੇ ਇਹਦੇ ਨਾਲ ਜਿਹੜਾ ਵਾ ਤੁਹਾਡਾ weight ਘਟੇਗਾ ਤੇ ਤੁਹਾਡਾ ਅੰਦਰੋਂ ਜਿਹੜਾ ਸਰੀਰ ਦੀ ਸਫਾਈ ਹੁੰਦੀ ਰਹੇਗੀ। ਤੇ ਇਹ ਜਿਹੜੀ ਤੁਹਾਨੂੰ ਜਿਹੜੀ ਹੈ PCOD ਵਗੈਰਾ, ਤੁਹਾਨੂੰ ਕਬਜ਼ ਪ੍ਰੋਬਲਮ, ਮੋਟਾਪੇ ਦੀ ਪ੍ਰੋਬਲਮ ਨਹੀਂ ਹੋਏਗੀ ਤੇ ਤੁਹਾਡੀ ਸਕਿਨ ਗਲੋ ਕਰੇਗੀ। ਤੇ ਇਹ ਤੁਹਾਡੇ ਬਹੁਤ ਹੈਲਪ ਕਰਦੀ ਆ ਵਾਲਾਂ ਨੂੰ ਖਤਮ ਕਰਨ ਦੇ ਵਿੱਚ। ਤੁਹਾਨੂੰ ਲੈਣਾ ਹੈ, 1 ਚਮਚ ਤੁਸੀਂ ਜੀਰਾ ਲੈ ਲੈਣਾ ਹੈ, ਅੱਧਾ ਚਮਚ ਅਜਵਾਇਨ ਤੇ ਅੱਧਾ ਚਮਚ ਸੌਂਫ ਲੈ ਕੇ ਤੁਸੀਂ ਇਹਨਾਂ ਤਿੰਨਾਂ ਚੀਜ਼ਾਂ ਨੂੰ ਰਾਤ ਨੂੰ ਇੱਕ ਗਲਾਸ ਪਾਣੀ ਵਿੱਚ ਡਿਪ ਕਰ ਲੈਣਾ ਹੈ ਤੇ ਸਵੇਰੇ ਇਸ ਪਾਣੀ ਨੂੰ ਇੱਕ ਉਬਾਲ ਦਵਾ ਕੇ ਤੇ ਛਾਣ ਕੇ ਇਸ ਪਾਣੀ ਨੂੰ ਲੈਣਾ ਹੈ ਤੇ ਦੇਖਿਓ ਫਿਰ ਇਹਦੇ ਰਿਜ਼ਲਟ। ਇਹਦੇ ਨਾਲ ਤੁਹਾਡਾ ਪੇਟ ਸਾਫ਼ ਹੋਣ ਲੱਗ ਪਏਗਾ, ਪਲੱਸ ਤੁਹਾਡਾ ਜਿਹੜਾ weight ਆ ਉਹ ਲੂਜ਼ ਹੋਣ ਲੱਗ ਪਏਗਾ ਤੇ ਤੁਹਾਡੇ ਸਕਿਨ ਤੇ ਗਲੋ ਵੀ ਆਏਗਾ ਤੇ ਜਿਹੜੇ ਤੁਹਾਡੇ ਹਾਰਮੋਨਸ ਇੰਬੈਲੈਂਸ ਹੁੰਦੇ ਨੇ ਉਹ ਠੀਕ ਹੋਣ ਲੱਗ ਪੈਣਗੇ। ਤੇ ਜਦੋਂ ਤੁਹਾਡਾ ਸਿਸਟਮ ਸਰੀਰ ਦਾ ਅੰਦਰੋਂ ਠੀਕ ਹੋ ਜਾਏਗਾ ਤਾਂ ਫਿਰ ਤੁਹਾਡੇ ਜਿਹੜੇ ਇਹ ਚੀਜ਼ਾਂ ਆਉਣਗੀਆਂ ਹੀ ਨਹੀਂ ਚਿਹਰੇ ਤੇ। ਤੇ ਜਿਨ੍ਹਾਂ ਦੇ ਵਾਲ ਆ ਗਏ ਨੇ ਉਹ ਕੀ ਕਰਨ ਕਿ ਤੁਸੀਂ ਜਿਹੜਾ ਲੈਣਾ ਹੈ ਫਟਕਰੀ ਲੈਣੀ ਹੈ। ਫਟਕਰੀ ਮੈਂ ਤੁਹਾਨੂੰ ਅੱਗੇ ਵੀ ਦੋ ਤਿੰਨ ਵਾਰੀ ਵੀਡੀਓ 'ਚ ਦੱਸ ਚੁੱਕੀ ਹਾਂ ਕਿ ਇੱਕ ਤਾਂ ਲੇਜ਼ਰ ਟਰੀਟਮੈਂਟ ਜਿਹੜਾ ਬਹੁਤ ਮਹਿੰਗਾ ਹੈ ਤੇ ਹਰ ਕੋਈ ਇਹਨੂੰ ਅਫੋਰਡ ਨਹੀਂ ਕਰ ਸਕਦਾ ਤੇ ਇਹਦੇ ਨਾਲ ਵੀ ਕਈ ਵਾਰੀ ਜਿਹੜਾ ਵਾ ਦੁਬਾਰਾ ਜਿਹੜੇ ਇਹ ਪ੍ਰੋਬਲਮ ਹੋ ਜਾਂਦੀ ਹੈ, ਵਾਲ ਦੁਬਾਰਾ ਆ ਜਾਂਦੇ ਨੇ। ਤੇ ਤੁਸੀਂ ਫਟਕਰੀ ਲੈਣੀ ਹੈ ਨਾਰਮਲ, ਦੇਖੋ ਕੋਈ ਵੀ ਤੁਸੀਂ ਫਟਕਰੀ ਲੈ ਲੈਣੀ ਹੈ। ਫਟਕਰੀ ਲੈ ਕੇ ਇਹ ਟਿੱਕੀ ਟਾਈਪ ਵੀ ਆ ਜਾਂਦੀ ਹੈ, ਪਿੰਕ ਫਟਕਰੀ ਵੀ ਆ ਜਾਂਦੀ ਹੈ, ਤੁਸੀਂ ਕੋਈ ਵੀ ਲੈ ਲਓ। ਜੇ ਟਿੱਕੀ ਟਾਈਪ ਨਹੀਂ ਮਿਲਦੀ ਹੈਗੀ, ਤੁਸੀਂ ਇਹ ਵੀ ਲੈ ਲਓ। ਇਹਨੂੰ ਥੋੜ੍ਹਾ ਜਿਹਾ ਰਗੜ ਕੇ ਇਹਨੂੰ ਸਾਫ਼ ਕਰ ਲਓ ਇਕੁਅਲ ਜਿਹਾ, ਤੇ ਤੁਸੀਂ ਹਲਕਾ ਜਿਹਾ ਫੇਸ ਨੂੰ ਆਪਣੇ ਨੂੰ ਗਿੱਲਾ ਕਰਕੇ ਤੇ ਫਟਕਰੀ ਨੂੰ 1-2 ਮਿੰਟ ਕੋਸੇ ਪਾਣੀ ਵਿੱਚ ਡਿਪ ਕਰਕੇ ਜਦੋਂ ਇਹ ਮੈਲਟ ਹੋਣੀ ਸ਼ੁਰੂ ਹੋ ਜਾਂਦੀ ਹੈ ਤਾਂ ਤੁਸੀਂ ਆਪਣੇ ਫੇਸ ਤੇ ਇਸ ਤਰੀਕੇ ਨਾਲ ਜਿੱਥੇ ਜਿੱਥੇ ਤੁਹਾਡੇ ਹੇਅਰ ਨੇ, ਅਪਰ ਲਿਪਸ ਤੇ, ਫੇਸ, ਸਾਰੇ ਫੇਸ ਤੇ ਤੁਸੀਂ ਰਗੜ ਸਕਦੇ ਹੋ, ਬਟ ਤੁਸੀਂ ਆਪਣੇ ਆਈ ਲੈਸ਼ਿਸ ਇੱਥੋਂ, ਆਈਬ੍ਰੋ ਤੇ ਇਹਨਾਂ ਪਲਕਾਂ ਤੋਂ ਬਚਾ ਕੇ ਰੱਖੋ, ਕਿਉਂਕਿ ਇਹ ਹੇਅਰ ਰਿਮੂਵਲ ਦੀ ਪ੍ਰੋਪਰਟੀਜ਼ ਰੱਖਦੀ ਆ, ਇਹ ਤੁਹਾਡੇ ਵਾਲ ਉਤਾਰਦੀ ਹੈ। ਤੇ ਆਈਬ੍ਰੋਜ਼ ਤੋਂ ਬਚਾ ਕੇ ਰੱਖਣਾ ਹੈ। ਤੁਸੀਂ ਫੋਰਹੈਡ ਤੇ ਲਗਾ ਸਕਦੇ ਹੋ, ਇੱਥੇ ਇੱਥੇ ਲਗਾ ਸਕਦੇ ਹੋ। 1-2 ਮਿੰਟ ਇਹਦੀ ਮਸਾਜ ਕਰੋ ਤੇ 2-3 ਮਿੰਟ ਇਹਨੂੰ ਲਗਾ ਕੇ ਰੱਖੋ, ਇਸ ਤੋਂ ਜ਼ਿਆਦਾ ਨਹੀਂ ਰੱਖਣਾ। ਤੇ ਇਹਨੂੰ ਜੇ ਤੁਸੀਂ ਡੇਲੀ ਯੂਜ਼ ਕਰੋਗੇ, ਜੇ ਤੁਸੀਂ ਵੈਕਸ ਕਰਦੇ ਹੋ ਤੁਸੀਂ ਕਰਵਾਓ, ਕੋਈ ਪ੍ਰੋਬਲਮ ਨਹੀਂ। ਜੇ ਤੁਸੀਂ ਵਾਲ ਰੇਜ਼ ਕਰਦੇ ਹੋ, ਕੁਛ ਵੀ ਕਰਦੇ ਹੋ, ਤੁਸੀਂ ਉਹਨੂੰ ਕਰਵਾ ਕੇ, ਥਰੈਡਿੰਗ ਕਰਵਾਉਂਦੇ ਹੋ, ਕਰਵਾ ਕੇ ਉਹਦੇ, ਜੇ ਤੁਸੀਂ ਥਰੈਡਿੰਗ ਕਰਵਾਉਂਦੇ ਹੋ, ਕਰਵਾ ਕੇ ਉਹਦੇ ਉੱਪਰ ਇਹਨੂੰ ਲਗਾਓ ਤਾਂ ਜ਼ਿਆਦਾ ਇਫੈਕਟ ਪੈਂਦਾ ਹੈ। ਤੇ ਇਹ ਹੌਲੀ ਹੌਲੀ ਵਾਲਾਂ ਦੇ ਰੂਟਸ ਨੂੰ ਕਮਜ਼ੋਰ ਕਰਨਾ ਸ਼ੁਰੂ ਕਰ ਦਿੰਦੀ ਹੈ ਤੇ 2 ਤੋਂ 3 ਮਹੀਨਿਆਂ ਦੇ ਵਿੱਚ ਇਹ ਇੱਕਦਮ ਤੁਹਾਡੇ ਫੇਸ ਨੂੰ ਕਲੀਅਰ ਕਰ ਦਿੰਦੀ ਹੈ। ਤੇ ਹੁੰਦੀ ਵੀ ਐਂਟੀ ਬੈਕਟੀਰੀਅਲ ਹੈ ਤੇ ਇਸ ਕਰਕੇ ਇਹ ਤੁਹਾਡੇ ਫੇਸ ਤੇ ਜੇ ਕੋਈ ਪਿੰਪਲ ਵਗੈਰਾ ਹੋਇਆ ਹੁੰਦਾ ਵਾ, ਕੁਛ ਵੀ ਹੋਇਆ ਹੁੰਦਾ ਵਾ, ਉਹਨੂੰ ਠੀਕ ਕਰਦੀ ਹੈ।
ਤੇ ਜਿਹੜੀ ਫਟਕਰੀ ਦਾ ਪਾਊਡਰ ਲੈ ਲਓ ਤੇ ਉਹਦੇ ਵਿੱਚ ਤੁਸੀਂ ਗੁਲਾਬ ਜਲ ਐਡ ਕਰਕੇ ਤੇ ਥੋੜ੍ਹੀ ਜਿਹੀ ਤੁਸੀਂ ਮੁਲਤਾਨੀ ਮਿੱਟੀ ਲੈ ਲਓ ਜਾਂ ਤੁਸੀਂ ਬੇਸਨ ਲੈ ਲਓ ਤੇ ਉਹਨੂੰ ਆਪਣੇ ਪੈਕ ਬਣਾ ਕੇ ਤੇ ਆਪਣੇ ਫੇਸ ਤੇ ਲਗਾ ਕੇ ਤੇ ਤੁਸੀਂ ਜਿਹੜਾ ਵਾ 5 ਤੋਂ 7 ਮਿੰਟ ਰੱਖ ਸਕਦੇ ਹੋ ਤੇ ਉਹਨੂੰ ਉਤਾਰ ਲਓ ਤੇ ਇਹਦੇ ਨਾਲ ਵੀ ਕਾਫੀ ਫਰਕ ਪਵੇਗਾ। ਬਟ ਜਦੋਂ ਤੁਸੀਂ ਰੋਜ਼ ਫਟਕਰੀ ਨੂੰ ਨਹਾਉਣ ਤੋਂ ਪਹਿਲਾਂ ਆਪਣੇ ਫੇਸ ਤੇ ਜਾਂ ਰਾਤ ਨੂੰ ਸੌਣ ਤੋਂ ਪਹਿਲਾਂ ਯੂਜ਼ ਕਰੋਗੇ ਤੇ ਇਹਦਾ ਜਿਹੜਾ ਵਾ 100% ਰਿਜ਼ਲਟ ਆਏਗਾ ਹੀ ਆਏਗਾ। ਤੇ ਮੈਂ ਗਰੰਟੀ ਨਾਲ ਸ਼ੋਰ ਕਹਿ ਸਕਦੀ ਹਾਂ, ਕਿਉਂਕਿ ਮੈਂ ਆਪਣੇ ਫੇਸ਼ੀਅਲ ਹੇਅਰ ਮੇਰੇ ਬਹੁਤ ਜ਼ਿਆਦਾ ਸੀਗੇ, ਆਫਟਰ ਪ੍ਰੈਗਨੈਂਸੀ ਮੇਰੇ ਹੋ ਗਏ ਸੀਗੇ ਤੇ ਮੈਂ ਕਾਫੀ ਜ਼ਿਆਦਾ ਜਿਹੜੇ ਆ ਉਹ ਰਿਮੂਵ ਕਰ ਚੁੱਕੀ ਹਾਂ। ਹੁਣ ਮੇਰੇ ਮੋਸਟਲੀ 100 ਚੋਂ 10% ਰਹਿ ਗਏ ਹੋਣਗੇ। ਤੇ ਇਹਨੂੰ ਯੂਜ਼ ਜਿਹੜਾ ਤੁਸੀਂ ਰੈਗੂਲਰ ਕਰਨਾ ਹੈ ਤੇ ਇਹ ਕਾਫੀ ਸਕਿਨ ਨੂੰ ਡਰਾਈ ਕਰ ਦਿੰਦੀ ਹੈ। ਤੇ ਉਸ ਤੋਂ ਬਾਅਦ ਤੁਸੀਂ ਕੋਈ ਨਾ ਕੋਈ ਮੋਇਸਚਰਾਈਜ਼ਰ ਜ਼ਰੂਰ ਲਗਾਉਣਾ ਹੈ, ਸਕਿਨ ਨੂੰ ਡਰਾਈ ਨਹੀਂ ਰਹਿਣ ਦੇਣਾ। ਤੇ ਉਸ ਤੋਂ ਇਲਾਵਾ ਤੁਸੀਂ ਜੇ ਤੁਹਾਡੇ ਛੋਟੇ-ਮੋਟੇ ਫੇਸ਼ੀਅਲ ਹੇਅਰ ਨੇ, ਮਤਲਬ ਕਿ ਲੂਈ ਜਿਹੀ ਆ, ਤਾਂ ਤੁਸੀਂ ਬੇਸਨ ਲੈ ਲਓ। ਬੇਸਨ ਦੇ ਵਿੱਚ ਤੁਸੀਂ 1 ਚਮਚ ਬੇਸਨ ਲੈ ਲਓ, ਉਹਦੇ ਵਿੱਚ 1 ਚਮਚ ਚੀਨੀ ਲੈ ਲਓ ਤੇ ਜਾਂ ਤੁਸੀਂ ਸ਼ਹਿਦ ਲੈ ਲਓ ਤੇ ਉਹਦੇ ਵਿੱਚ ਤੁਸੀਂ ਜਿਹੜਾ ਵਾ ਉਹ ਦਹੀਂ ਦੇ ਨਾਲ ਉਹਨੂੰ ਜਿਹੜਾ ਵਾ ਉਹਦਾ ਪੈਕ ਬਣਾ ਕੇ ਆਪਣੇ ਫੇਸ ਤੇ ਲਗਾ ਲਓ। ਤੇ ਉਹਨੂੰ ਜਿਹੜਾ ਵਾ 100 ਚੋਂ ਜਿਹੜਾ ਤੁਸੀਂ ਬਿਲਕੁਲ 100% ਨਹੀਂ ਸੁਕਾਉਣਾ ਹੈਗਾ, ਜਦੋਂ 70 ਤੋਂ 80% ਸੁੱਕ ਜੇ ਤਾਂ ਵਾਲਾਂ ਦੀ ਓਪੋਜਿਟ ਡਾਇਰੈਕਸ਼ਨ, ਜੇ ਜਿਸ ਤਰ੍ਹਾਂ ਵਾਲ ਤੁਸੀਂ ਇਸ ਤਰ੍ਹਾਂ ਤਾਂਹ ਨੂੰ ਲੈ ਕੇ ਤੇ ਉਹਨੂੰ ਮਲ ਮਲ ਕੇ ਵੱਟੀਆਂ ਜਿਹੀਆਂ ਬਣਾ ਬਣਾ ਕੇ ਨਾ ਤੇ ਇਸ ਤਰੀਕੇ ਨਾਲ ਉਤਾਰਨਾ ਹੈ। ਤੇ ਜਿਹੜੇ ਤੁਹਾਡੇ ਬਰੀਕ ਬਰੀਕ ਰੂਈ ਵਰਗੇ ਹੇਅਰ ਹੁੰਦੇ ਤੇ ਉਹ ਉਹਦੇ ਨਾਲ ਹੀ ਰਿਮੂਵ ਹੋ ਜਾਂਦੇ ਨੇ। ਤੇ ਉਸ ਤੋਂ ਬਾਅਦ ਤੁਸੀਂ ਆਪਣੇ ਫੇਸ ਨੂੰ ਮੋਇਸਚਰਾਈਜ਼ ਜ਼ਰੂਰ ਕਰਨਾ ਹੈ। ਤੇ ਜੇ ਤੁਸੀਂ ਫਟਕਰੀ ਲਗਾਉਂਦੇ ਰਹੋਗੇ ਤਾਂ ਤੁਹਾਡੇ ਜਿਹੜੇ ਆ ਵਾਲ ਵਾ ਉਹ ਦੁਬਾਰਾ ਕਦੀ ਨਹੀਂ ਆਉਣਗੇ, ਕਿਉਂਕਿ ਇਹ ਤੁਹਾਡੇ ਵਾਲਾਂ ਦੀਆਂ ਰੂਟਸ ਨੂੰ ਕਮਜ਼ੋਰ ਕਰ ਦੇਵੇਗਾ। ਤੇ ਇਸ ਤਰੀਕੇ ਨਾਲ ਤੁਸੀਂ ਜਿਹੜੇ ਆਪਣੇ ਫੇਸ਼ੀਅਲ ਹੇਅਰ ਰਿਮੂਵ ਕਰ ਸਕਦੇ ਹੋ। ਭੈਣਾਂ ਨੂੰ ਘਬਰਾਉਣ ਦੀ ਬਿਲਕੁਲ ਵੀ ਜ਼ਰੂਰਤ ਨਹੀਂ ਹੈ। ਮੇਰੇ ਨਾਲ ਕਾਫੀ ਜਾਣਿਆਂ ਨੇ ਜਿਹੜਾ ਵਾ ਉਹ ਇਹ ਚੀਜ਼ ਸ਼ੇਅਰ ਕੀਤੀ ਹੈ ਕਿ ਭੈਣ ਜੀ ਵੀ ਅਸੀਂ ਤੁਹਾਡੇ ਕਹਿਣ ਤੇ ਇਹ ਚੀਜ਼ ਟਰਾਈ ਕੀਤੀ ਤੇ ਇਹਦੇ ਨਾਲ ਜਿਹੜੇ ਆ ਸਾਡੇ ਕਾਫੀ ਹੇਅਰ ਜਿਹੜੇ ਆ ਜਿਹੜੇ ਫਰਕ ਪਿਆ ਤੇ ਸਾਡੇ ਫੇਸ਼ੀਅਲ ਹੇਅਰ ਜਿਹੜੇ ਆ ਉਹ ਖਤਮ ਹੋ ਗਏ। ਮੇਰੇ ਨਾਲ ਇੱਕ ਭੈਣ ਜੀ ਆ, ਉਹਨਾਂ ਨੇ ਸ਼ੇਅਰ ਵੀ ਕੀਤਾ ਸੀਗਾ ਇਹਦੇ ਬਾਰੇ ਤੇ ਮੇਰੇ ਕੋਲ ਕਮੈਂਟ ਹੈਗਾ ਹੈ, ਮੈਂ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ। ਬਲਵਿੰਦਰ ਕੌਰ ਦੀ ਆਈਡੀ ਤੋਂ ਉਹਨਾਂ ਨੇ ਸ਼ੇਅਰ ਕੀਤਾ ਕਿ ਮੈਂ ਤਾਂ ਮੇਰੇ ਬਹੁਤ ਹੀ ਜ਼ਿਆਦਾ ਜਿਹੜੇ ਆ ਉਹ ਫੇਸ਼ੀਅਲ ਹੇਅਰ ਸੀਗੇ ਤੇ ਮੈਂ ਤੁਹਾਡੀ ਇਹ ਜਿਹੜੀ ਆ ਦੱਸੇ ਮੁਤਾਬਕ ਇਹ ਯੂਜ਼ ਕੀਤੀ ਤੇ ਮੇਰੇ ਜਿਹੜੇ ਫੇਸ਼ੀਅਲ ਹੇਅਰ ਆ ਉਹ ਕਾਫੀ ਫਰਕ ਪੈ ਗਿਆ। 15 ਤੋਂ 20 ਦਿਨਾਂ ਦੇ ਵਿੱਚ ਜਿਹੜਾ ਅਸਰ ਦਿਸਣਾ ਸ਼ੁਰੂ ਹੋ ਗਿਆ। ਉਹ ਕਹਿੰਦੇ ਮੈਂ ਪਹਿਲਾਂ ਥਰੈਡਿੰਗ ਕਰਵਾ ਲੈਂਦੀ ਸੀਗੀ ਤੇ ਥਰੈਡਿੰਗ ਕਰਵਾ ਕੇ ਤੇ ਫਿਰ ਮੈਂ ਇਹ ਫਟਕਰੀ ਯੂਜ਼ ਕਰਦੀ ਸੀਗੀ ਤੇ ਮੇਰੇ ਜਿਹੜੇ ਫੇਸ਼ੀਅਲ ਹੇਅਰ ਆ ਉਹ ਕਾਫੀ ਖਤਮ ਹੋ ਗਏ। ਤੇ ਇਸ ਤੋਂ ਇਲਾਵਾ ਨਾਜੀਆ ਖਾਨ ਨੇ, ਉਹ ਸਾਡੇ ਹਰ ਇੱਕ ਵੀਡੀਓ ਦੇ ਉੱਤੇ ਕਮੈਂਟ ਕਰਦੇ ਨੇ ਤੇ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਵੀ ਉਹ ਕਹਿੰਦੇ ਕਿ ਮੈਂ ਹਰ ਇੱਕ ਰੈਮਡੀ ਜਿਹੜੀ ਤੁਹਾਡੀ ਆ ਉਹ ਵੀ ਟਰਾਈ ਕਰਦੇ ਨੇ। ਤੇ ਇੱਕ ਸੁਖਜੀਤ ਸਿੰਘ ਦੀ ਆਈਡੀ ਤੋਂ ਨੇ, ਸੁਖਜੀਤ ਸਿੰਘ 3772 ਆਈਡੀ ਤੋਂ। ਤੇ ਉਹ ਕਹਿੰਦੇ ਕਿ ਮੈਂ ਤੁਹਾਡੀ ਹਰ ਇੱਕ ਜਿਹੜੀ ਹੈ ਰੈਮਡੀ ਯੂਜ਼ ਕਰਦੀ ਹਾਂ ਤੇ ਇਹਦੇ ਨਾਲ ਮੈਨੂੰ ਕਾਫੀ ਫਰਕ ਪੈਣਾ ਮੇਰੇ ਫੇਸ ਤੇ ਸ਼ੁਰੂ ਹੋ ਗਿਆ। Thank you very much ਭੈਣ ਜੀ। ਤੇ ਇੱਕ ਵਰਿੰਦਰ ਕੌਰ ਦੀ ਆਈਡੀ ਤੋਂ ਨੇ, ਤੇ ਉਹ ਵੀ ਜਿਹੜਾ ਵਾ ਉਹ ਰੈਗੂਲਰ ਸਾਡੇ ਵਲੌਗ ਵੇਖਦੇ ਨੇ ਤੇ ਉਹ ਵੀ ਸਾਡੀ ਹਰ ਇੱਕ ਰੈਮਡੀ ਨੂੰ ਜਿਹੜਾ ਵਾ ਉਹ ਯੂਜ਼ ਕਰਦੇ ਹੋ। ਤੇ ਇੱਕ ਰੁਪਿੰਦਰ ਸੰਧੂ ਦੀ ਆਈਡੀ ਤੋਂ ਨੇ, ਉਹਨਾਂ ਨੇ ਕਮੈਂਟ ਕੀਤਾ ਸੀ ਕਿ ਤੁਸੀਂ ਬਹੁਤ ਸਾਰੀਆਂ ਜਿਹੜੀਆਂ ਰੈਮਡੀਜ਼ ਦੱਸਦੇ ਹੋ, ਪੈਕ ਦੱਸਦੇ ਹੋ, ਕਿ ਅਸੀਂ ਜਿਹੜਾ ਵਾ ਉਹ ਸਾਰੀਆਂ ਟਰਾਈ ਕਰਨੀਆਂ ਹੁੰਦੀਆਂ। ਨਹੀਂ ਜੀ, ਦੇਖੋ ਸਿਸਟਰ, ਜਿਹੜੀ ਵੀ ਤੁਹਾਡੇ ਫੇਸ ਦੇ ਅਕੋਰਡਿੰਗ ਤੁਹਾਨੂੰ ਸੂਟ ਕਰਦੀ ਹੈ, ਕਿਉਂਕਿ ਕਈਆਂ ਨੂੰ ਮਲੱਠੀ ਪਾਊਡਰ ਸੂਟ ਨਹੀਂ ਕਰਦਾ, ਕਈਆਂ ਨੂੰ ਜਿਹੜਾ ਵਾ ਲਾ ਲਓ ਨਿੰਬੂ ਸੂਟ ਨਹੀਂ ਕਰਦਾ, ਕਿਸੇ ਨੂੰ ਟਮਾਟਰ ਜੂਸ ਸੂਟ ਨਹੀਂ ਕਰਨਾ। ਆਪਣੇ ਸਕਿਨ ਦੇ ਅਕੋਰਡਿੰਗ, ਕਿਸੇ ਦੀ ਸਕਿਨ ਡਰਾਈ ਆ, ਕਿਸੇ ਦੀ ਆਇਲੀ ਆ, ਕਿਸੇ ਦੇ ਫੇਸ ਤੇ ਗਲੋ ਨਹੀਂ ਹੈਗਾ, ਕਿਸੇ ਦੇ ਪਿਗਮੈਂਟੇਸ਼ਨ ਆ, ਬਲੈਮਿਸ਼ ਆ, ਉਹਦੇ ਅਕੋਰਡਿੰਗ, ਕਈਆਂ ਨੂੰ ਰਿੰਕਲ ਨੇ, ਆਪਣੇ ਫੇਸ ਦੇ ਅਕੋਰਡਿੰਗ ਜਿਹਨੂੰ ਜਿਹੜੀ ਪ੍ਰੋਬਲਮ ਆ, ਤੁਸੀਂ ਉਹ ਰੈਮੇਡੀ ਯੂਜ਼ ਕਰੋ। ਤੇ ਜੇ ਤੁਸੀਂ ਸਾਰੀਆਂ ਯੂਜ਼ ਕਰਨੀਆਂ, ਤੁਸੀਂ ਇੱਕ ਵੀਕ ਇੱਕ ਕਰ ਲਓ, ਨੈਕਸਟ ਵੀਕ ਦੂਸਰੀ ਕਰ ਲਓ, ਇਸ ਤਰੀਕੇ ਦੇ ਨਾਲ ਕਰੋ। ਤੇ ਜਿਹੜੇ ਇਹਨਾਂ ਦੀ ਸਾਰੇ ਭੈਣ ਭਰਾਵਾਂ ਦੀ ਇੱਕ ਮੋਟੀਵੇਟ your life, ਉਹ ਉਹਨਾਂ ਦਾ ਚੈਨਲ ਹੈ, ਉਹਨਾਂ ਦੇ ਉੱਤੋਂ ਵੀ ਕਮੈਂਟ ਆਉਂਦੇ ਨੇ ਕਿ ਉਹ ਵੀ ਸਾਡੀ ਸਾਰੀਆਂ ਵੀਡੀਓ ਦੇਖਦੇ ਨੇ। Thank you very much comment ਕਰਨ ਵਾਸਤੇ। ਤੇ ਹੋਰ ਵੀ ਕਈ ਜਾਣੇ ਨੇ ਜਿਨ੍ਹਾਂ ਤੇ ਕਮੈਂਟ ਆਉਂਦੇ ਨੇ, ਤੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਡੇ ਇਸ ਵੀਡੀਓ ਵੇਖਦੇ ਹੋ, ਕਮੈਂਟ ਕਰਦੇ ਹੋ। ਤੇ ਅੱਜ ਦੀ ਵੀਡੀਓ ਵਿੱਚ ਮੈਨੂੰ ਉਮੀਦ ਹੈ ਕਿ ਤੁਹਾਨੂੰ ਇਹ ਚੀਜ਼ ਸਮਝ ਆ ਗਈ ਹੋਊਗੀ ਕਿ ਭੈਣਾਂ ਨੂੰ ਘਬਰਾਉਣ ਦੀ ਬਿਲਕੁਲ ਵੀ ਜ਼ਰੂਰਤ ਨਹੀਂ ਹੈ। ਮੈਂ ਆਪਣੇ ਆਪ ਤੇ ਐਕਸਪੈਰੀਮੈਂਟ ਕੀਤੀ ਹੋਈ ਚੀਜ਼ ਜਿਹੜੀ ਉਹ ਤੁਹਾਡੇ ਨਾਲ ਸ਼ੇਅਰ ਕੀਤੀ ਹੈ, ਤੇ ਇਹ ਫਟਕਰੀ ਦਾ ਬੈਸਟ ਹੈ ਫੇਸ਼ੀਅਲ ਹੇਅਰ ਅਣਚਾਹੇ ਵਾਲਾਂ ਨੂੰ ਖਤਮ ਕਰਨ ਵਾਸਤੇ। ਤੇ ਉਮੀਦ ਕਰਦੇ ਹਾਂ ਕਿ ਤੁਹਾਨੂੰ ਅੱਜ ਦੀ ਵੀਡੀਓ ਜਿਹੜੀ ਹੈ ਉਹ ਪਸੰਦ ਆਈ ਹੋਵੇਗੀ। ਤੇ ਜੇ ਪਸੰਦ ਆਈ ਹੋਵੇ ਤਾਂ ਪਲੀਜ਼ ਲਾਈਕ ਜ਼ਰੂਰ ਕਰ ਦਿਆ ਕਰੋ ਵੀਡੀਓ ਨੂੰ। ਲਾਈਕ ਦੇ ਨਾਲ ਤੁਹਾਡਾ ਵੀ ਕੋਈ ਵੀ ਕੋਸਟ ਨਹੀਂ ਲੱਗਦੀ ਹੈਗੀ, ਸਾਨੂੰ ਹੌਸਲਾ ਮਿਲਦਾ ਹੈ। ਤੇ ਜੇ ਤੁਸੀਂ ਨਵੇਂ ਹੋ ਤਾਂ ਚੈਨਲ ਨੂੰ ਪਲੀਜ਼ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ, ਤੇ ਜੇ ਵੀਡੀਓ ਚੰਗੀ ਲੱਗੇ ਤੁਹਾਨੂੰ ਅੱਗੇ ਸ਼ੇਅਰ ਵੀ ਕਰ ਦਿਆ ਕਰੋ, ਤਾਂ ਜੋ ਕਿਸੇ ਹੋਰ ਨੂੰ ਵੀ ਇਸ ਚੀਜ਼ ਦਾ ਫਾਇਦਾ ਹੋ ਸਕੇ। ਤੇ ਫਿਰ ਮਿਲਦੇ ਆ ਤੁਹਾਨੂੰ ਹੋਰ ਕਿਸੇ ਨਵੀਂ ਵੀਡੀਓ ਨਾਲ। ਜੇ ਤੁਹਾਨੂੰ ਕਿਸੇ ਹੋਰ ਚੀਜ਼ ਬਾਰੇ ਕੋਈ ਪ੍ਰੋਬਲਮ ਹੋਵੇ ਤੇ ਤੁਹਾਨੂੰ ਕੋਈ ਰੈਮਡੀ, ਕੋਈ ਚੀਜ਼ ਚਾਹੀਦੀ ਹੋਵੇ ਤਾਂ ਕਮੈਂਟ ਕਰਕੇ ਜ਼ਰੂਰ ਦੱਸਣਾ। ਮਿਲਦੇ ਆ ਫਿਰ ਤੁਹਾਨੂੰ ਅਗਲੇ ਵੀਡੀਓ ਦੇ ਵਿੱਚ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।